ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਅੱਜ ਕੁਝ ਸਪੈਸ਼ਲ ਸੀ ਤੇ ਮੈਂ ਇਹਨਾਂ ਨੂੰ ਬਹਾਨੇ ਨਾਲ ਲੈ ਕੇ ਚੱਲੀ ਆ ਮਾਰਕੀਟ, ਕਿਉਂਕਿ ਅੱਜ ਹੈ ਇਹਨਾਂ ਦਾ ਬਰਥਡੇ। ਤੇ ਲੇਟ ਨਾਈਟ ਇਹ ਕਹਿੰਦੇ ਕਿ ਕੀ ਗੱਲ? ਮੈਂ ਕਿਹਾ ਸਾਰੀ ਗਰੋਸਰੀ ਖਤਮ ਹੋਈ, ਆਪਾਂ ਗਰੋਸਰੀ ਕਰਨ ਚੱਲਦੇ ਹਾਂ। ਜਿੱਦ ਜੁੱਦ ਕਰਨ ਤੋਂ ਬਾਅਦ ਇਹ ਨਾਲ ਤੁਰ ਪਏ ਮੇਰੇ ਤੇ ਆਪਾਂ ਗਏ। ਮੈਂ ਕਿਹਾ ਚਲੋ, ਮੇਰਾ ਪਲਾਨ ਸੀ ਕਿ ਆਪਾਂ ਉੱਥੇ ਹੀ ਕੇਕ ਕੱਟ ਕਰਾਂਗੇ ਨਾਈਟ ਕਿਸੇ ਰੈਸਟੋਰੈਂਟ ਵਗੈਰਾ 'ਚ ਰਾਤ ਨੂੰ ਬਾਰਾਂ ਵਜੇ, ਪਰ ਐਕਚੁਅਲੀ ਹੋਇਆ ਕਿ ਉਹ ਤੁਹਾਨੂੰ ਅੱਗੇ ਪਤਾ ਲੱਗ ਜੇਗਾ। ਆਪਾਂ ਚੱਲਦੇ ਗਏ ਤੇ ਨਾਲ ਗੱਲਾਂ ਕਰਦੇ ਗਏ। ਮੰਮੀ ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਚਲੋ ਕੇਕ ਕੂਕ ਕੱਟ ਕਰ ਲਿਓ, ਖੁਸ਼ੀ ਖੁਸ਼ੀ ਮਨਾ ਲਿਓ। ਤੇ ਇਹ ਕਹਿੰਦੇ ਯਾਰ ਮੈਂ ਬੱਚਾ ਵਾਂ, ਹੈ ਨਾ। ਤੇ ਚਲੋ ਜਦੋਂ ਇੰਡੀਆ ਹੁੰਦੇ ਆ ਉਦੋਂ ਮੰਮੀ ਹੁਣੀ ਆਪ ਸਾਰਾ ਕੁਝ ਕਰ ਲੈਂਦੇ ਆ, ਤੇ ਇੱਥੇ ਹੁਣ ਮੇਰੀ ਵੀ ਰਿਸਪੋਂਸੀਬਿਲਿਟੀ ਬਣਦੀ ਹੈ ਨਾ ਇਹਨਾਂ ਸੈਲੀਬ੍ਰੇਟ ਕਰਨ ਦੀ। ਬਾਕੀ ਲਾਈਫ ਪਾਰਟਨਰ ਦੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਵੱਡਾ ਕਰੀਏ ਤੇ ਖੁਸ਼ੀਆਂ ਵੱਧਦੀਆਂ ਨੇ। ਫਿਰ ਆਪਾਂ ਇੱਕ ਪੰਜਾਬੀ ਰੈਸਟੋਰੈਂਟ 'ਚ ਰੋਟੀ ਖਾਣ ਦਾ ਪਲਾਨ ਕੀਤਾ ਤੇ ਆਪਾਂ ਉੱਥੇ ਪਹੁੰਚੇ ਤੇ ਅੱਗੇ ਕਾਫੀ ਜ਼ਿਆਦਾ ਰਸ਼ ਸੀ, ਮਤਲਬ ਕਿਉਂਕਿ ਸੰਡੇ ਦਾ ਦਿਨ ਸੀ ਤੇ ਸੰਡੇ ਨੂੰ ਨਾਈਟ ਲੋਕ ਬਾਹਰ ਹੀ ਆਊਟ ਕਰਕੇ ਰੋਟੀ ਖਾਂਦੇ ਆ ਤੇ ਸਾਰੇ ਉੱਥੇ ਕਾਫੀ ਰਸ਼ ਸੀ। ਉੱਥੇ ਸਾਨੂੰ ਨਹੀਂ ਐਂਟਰੀ ਮਿਲੀ। ਆਪਾਂ ਫਿਰ ਪੀਜ਼ਾ, ਮਤਲਬ ਕਿ ਜਿਹੜਾ ਹੁੰਦਾ ਇੱਥੇ ਕਬਾਬ, ਉੱਥੇ ਚਲੇ ਗਏ ਤੇ ਉੱਥੇ ਜਾ ਕੇ ਆਪਾਂ ਪੀਜ਼ਾ ਵਗੈਰਾ ਸਾਰਾ ਕੁਝ ਖਾਧਾ। ਤੇ ਉੱਥੋਂ ਖਾਣ ਤੋਂ ਬਾਅਦ ਆਪਾਂ ਚੱਲ ਗਏ ਗਰੋਸਰੀ ਸਟੋਰ ਤੇ ਤੇ ਆਪਾਂ ਗਰੋਸਰੀ ਕੀਤੀ। ਗਰੋਸਰੀ ਕਰਨ ਤੋਂ ਬਾਅਦ ਸਰਕਸ 'ਚ ਗਏ। ਸਰਕਸ 'ਚ ਪੋਪਟ ਹੋ ਗਿਆ ਕਿਉਂਕਿ ਸ਼ੋਅ ਚਾਲੂ ਹੋ ਚੁੱਕੇ ਸੀ, ਟਿਕਟਾਂ ਸਾਡੇ ਹੱਥ 'ਚ ਹੀ ਰਹਿ ਗਈਆਂ। ਤੇ ਫਿਰ ਆਪਾਂ ਘਰ ਆ ਗਏ। ਘਰ ਆ ਕੇ ਮੈਂ ਕੇਕ ਕਟਾਇਆ ਇਹਨਾਂ ਦਾ। ਇਹ ਮੈਨੂੰ ਕਹਿਣ ਲੱਗ ਪਏ, ਕਹਿੰਦੇ ਤੂੰ ਮੈਨੂੰ ਨੀਂਦ ਵਿੱਚ ਵੀ ਠਾਲ ਠਾਲ ਕੇ ਬਾਰਾਂ ਵਜੇ ਕੇਕ ਕਟਵਾਨੀ। ਮੈਂ ਕਿਹਾ ਹਾਂ। ਕੇਕ ਕੱਟਣ ਤੋਂ ਬਾਅਦ ਮੰਮੀ ਉਹਨਾਂ ਨੂੰ ਲਾਇਆ ਰਾਤ ਫੋਨ। ਮੰਮੀ ਉਹਨਾਂ ਨੇ ਨਾਲ ਮੰਮੀ ਉਹਨਾਂ ਨੂੰ ਵੀ ਵੀਡੀਓ ਕਾਲ ਤੇ ਕੇਕ ਕਟਿੰਗ ਕਰਦੇ ਕਰਦੇ ਦਿਖਾਇਆ। ਬੈੱਡਰੂਮ 'ਚ ਕੇਕ ਕੱਟ ਲਿਆ ਕਿਉਂਕਿ ਰਾਤ ਕਾਫੀ ਸੀ ਤੇ ਇਹ ਆ ਕੇ ਲੇਟ ਗਏ ਸੀ। ਮੈਂ ਕਿਹਾ ਨਹੀਂ, ਤੁਸੀਂ ਪਹਿਲਾਂ ਕੇਕ ਕੱਟ ਕਰੋ, ਫਿਰ ਜਾ ਕੇ, ਕਿਉਂਕਿ ਰਾਤ ਦੇ ਬਾਰਾਂ ਵੱਜ ਚੁੱਕੇ ਸੀ, ਦਿਨ ਅਗਲਾ ਸ਼ੁਰੂ ਹੋ ਚੁੱਕਿਆ। ਇੱਧਰ ਮੰਮੀ ਡੈਡੀ ਬੈਠੇ, ਮੈਂ ਕਿਹਾ ਮੰਮੀ ਡੈਡੀ ਤੁਸੀਂ ਵੀ ਖਾ ਲਓ। ਹੁਣ ਜਿੱਦਾਂ ਹੀ ਇੱਧਰ ਸਾਢੇ ਬਾਰਾਂ, ਉੱਧਰ ਦਿਨ ਚੜ੍ਹ ਗਿਆ ਸੀ ਇੰਡੀਆ। ਤੇ ਇੱਧਰ ਗੁੜੀਆ ਕਹਿੰਦੀ ਕਿ ਪਾਪਾ ਕੇਕ ਲਿਆ ਕੇ ਦਿਓ, ਮੈਂ ਵੀ ਪਾਪਾ ਦਾ ਬਰਥਡੇ ਸੈਲੀਬ੍ਰੇਟ ਕਰਨਾ। ਉੱਥੇ ਸਾਰੇ ਜਾਣਿਆਂ ਨੇ ਬਰਥਡੇ ਸੈਲੀਬ੍ਰੇਟ ਕੀਤਾ, ਡੈਡੀ ਉਹਨੇ ਕੇਕ ਲਿਆ ਕੇ ਦਿੱਤਾ ਸਰਵ ਨੂੰ, ਸਾਰੀ ਪਾਰਟੀ ਸ਼ਾਰਟੀ ਹੋਈ ਤੇ ਸਾਰੇ ਵੀਡੀਓ ਕਾਲ ਤੇ ਇਕੱਠੇ ਹੋ ਕੇ ਉੱਧਰ ਵੀ ਕੇਕ ਕੱਟ ਕੀਤਾ ਗਿਆ। ਕੇਕ ਕੱਟ ਕਰਦੇ ਕਰਦੇ ਉਹ ਪੂਰਾ ਹੈਪੀ ਮੂਡ 'ਚ ਸੀ ਤੇ ਉੱਧਰ ਛੋਟੇ ਛੋਟੇ ਬੱਚਿਆਂ ਦੀ ਦੋਨਾਂ ਦੀ ਲੜਾਈ ਹੋ ਗਈ। ਉਹ ਆਪਣੇ ਫਾਈਟ ਕਰ ਰਹੀ ਤੇ ਸਰਵਲੀਨ ਹੋਣੀ ਆਪਣੇ ਇੰਜੋਏ ਕਰ ਰਹੀ ਸੀ। ਬਸ ਕੇਕ ਕੱਟਣ ਲਈ ਰੈਡੀ ਸ਼ੈਡੀ ਹੋ ਗਿਆ ਪੂਰਾ। ਮੌਂਕੀ ਵਾਲੀ ਟੋਪੀ ਪਾਉਣ ਤੋਂ ਬਾਅਦ ਵਿਚਾਰੀ ਐ ਸੈਲੀਬ੍ਰੇਟ ਕਰਦੀ, ਹੈਪੀ ਬਰਥਡੇ ਟੂ you ਪਾਪਾ ਜੀ। ਤੇ ਸਾਰੇ ਖੁਸ਼ ਹੁੰਦੇ ਸੀ। ਇਹਦੇ ਪਾਪਾ ਇੱਥੋਂ ਹੀ ਗੱਲਾਂ ਕਰਨ ਦੇ, ਕਹਿੰਦੀ ਪਾਪਾ ਵੇਖੋ ਮੈਂ ਛੋਟੀ ਜਿੱਦਾਂ ਤੁਸੀਂ, ਕਹਿੰਦੀ ਨਾਲ ਉਹ ਹੁਣ ਦੋ ਬੱਚੇ ਸਾਡੇ, ਮੇਰੀ ਨਨਾਣ ਦੇ ਦੋਨੇ ਬੱਚੇ ਲੜਨ ਦੇ ਸੀ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹ ਤੁਹਾਡਾ ਬਚਪਨ ਦਾ ਸੀਨ ਕ੍ਰੀਏਟ ਕਰਦੇ ਪਏ ਆ ਕਿ ਤੁਸੀਂ ਬਚਪਨ 'ਚ ਇੱਦਾਂ ਲੜਦੇ ਹੁੰਦੇ ਸੀ। ਤੇ ਉਹ ਸਾਰਾ ਕੁਝ ਹੋਣ ਤੋਂ ਬਾਅਦ ਆਪਾਂ ਕੇਕ ਕੂਕ ਕੱਟ ਕੀਤਾ, ਸਾਰਿਆਂ ਨੇ ਹੈਪੀ ਬਰਥਡੇ ਵਿਸ਼ ਕੀਤਾ। ਵਧੀਆ ਦਿਨ ਬਹੁਤ ਵਧੀਆ ਗਿਆ ਤੇ ਉਸ ਦਿਨ।
ਹੋਰ ਕੀ ਕਰਦੇ? ਮੰਮੀ ਨੇ ਭੇਜੇ ਸੀ ਕੱਪੜੇ ਮੇਰੇ ਤੇ ਆਪਾਂ ਜੋ ਲੈਣ ਆ ਗਏ, ਕੱਪੜੇ ਲਿਆਂਦੇ ਆ। ਡਰੈਸਸ ਮੈਂ ਦਿਖਾਉਂਗੀ ਤੁਹਾਨੂੰ ਘਰੇ ਫੇਰ ਕਰਕੇ, ਕਿੱਦਾਂ ਦੀਆਂ ਸੋਹਣੀਆਂ। ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ 'ਚ। ਬਾਏ ਬਾਏ, ਤਦ ਲਈ ਦਿਓ ਸਾਨੂੰ ਇਜਾਜ਼ਤ ਤੇ ਫੋਲੋ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।